ਕੇ ਸੈਕਿੰਡ ਵਾਰੀ ਨੈਸ਼ਨਲ ਵਿੱਚ ਗੋਲਡ ਲਿੱਤਾ ਆ। ਦਿੱਲੀ ਗਏ ਸੀ, ਉੱਥੇ 22 ਸਟੇਟਾਂ ਨੇ ਮਤਲਬ ਭਾਗ ਲਿੱਤਾ ਸੀਗਾ, ਉਹਨਾਂ ਵਿੱਚੋਂ ਫਸਟ ਪੋਜੀਸ਼ਨ ਹਾਸਲ ਕਰਨਾ ਬਹੁਤ ਵਧੀਆ ਗੱਲ ਆ ਸਾਡੇ ਵਾਸਤੇ। ਸਾਡੇ ਉਸਤਾਦ ਜੀ ਸਾਨੂੰ ਪ੍ਰੈਕਟਿਸ ਕਰਵਾਉਂਦੇ ਆ, ਆਰਤੀ ਦੀਦੀ, ਗੌਰਵ ਵੀਰਾ, ਸਾਰਿਆਂ ਨੇ ਪ੍ਰੈਕਟਿਸ ਕਰਵਾਈ, ਸਾਡਾ ਮੈਡਲ ਆਇਆ ਤੇ ਵਧੀਆ ਵਧੀਆ ਖੇਡ ਕੇ ਆਂਦਾ ਆ। ਵਾਹਿਗੁਰੂ ਦੀ ਮਿਹਰ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਦੂਜੀ ਵਾਰੀ ਫੇਰ ਨੈਸ਼ਨਲ 'ਚ ਗੋਲਡ ਲੈ ਕੇ ਆਂਦਾ।
ਬੇਟਾ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਏਕਮਜੋਤ ਕੌਰ ਹੈ ਤੇ ਮੇਰੇ ਮੰਮੀ ਦਾ ਨਾਮ ਕੋਮਲਜੀਤ ਕੌਰ ਤੇ ਪਾਪਾ ਜੀ ਦਾ ਨਾਮ ਸਾਹਿਬ ਸਿੰਘ ਆ।
ਕਿਹੜੀ ਕਲਾਸ ਦੇ ਵਿਦਿਆਰਥਣ?
ਮੈਂ ਪਲੱਸ 1 ਕਲਾਸ ਦੀ ਵਿਦਿਆਰਥਣ ਹਾਂ, ਡਾਕਟਰ ਚੰਦਰ ਸਿੰਘ ਮਰਵਾਹਾ ਸਕੂਲ ਦੀ ਹੈਗੀ ਹੈਗੀ ਬੇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਹੀ ਮੀਡੀਆ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ, ਜੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਕਵਰੇਜ ਕਰਨ ਲਈ ਪਹੁੰਚੇ ਨੇ। ਸਪੈਸ਼ਲ ਤੌਰ ਤੇ ਸਾਡੇ ਵੱਡੇ ਵੀਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਜੋ ਬਿਨਾਂ ਕਿਸੇ ਸਵਾਰਥ ਤੋਂ ਸਾਡੇ ਬੱਚਿਆਂ ਦੀ ਖਬਰ ਲਾਉਂਦੇ ਰਹਿੰਦੇ ਨੇ। ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਮੁਕਾਮ ਤੇ ਖੜੇ ਹਾਂ। ਇਹਦੇ ਨਾਲ ਨਾਲ ਜੋ ਸਾਡੀਆਂ ਸਰਕਾਰਾਂ ਬਹੁਤ ਆਈਆਂ, ਪਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ, ਪਹਿਲਾਂ ਵੀ ਉਹਨਾਂ ਨੇ ਸਾਡੀਆਂ ਬੱਚੀਆਂ ਨੂੰ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤਣ ਤੇ 31-31 ਹਜ਼ਾਰ ਰੁਪਈਆ ਅਤੇ ਮਨਦੀਪ ਕੌਰ ਨੂੰ 51,000 ਰੁਪਈਆ ਦੇ ਕੇ ਐਲਾਨ ਨਹੀਂ ਕੀਤਾ, ਦਿੱਤਾ ਵੀ ਹੈ ਨਾਲ। ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਦਾ। ਮੈਂ ਇਹ ਵੀ ਸਮਝਦਾ ਜੀ, ਇਹ ਸਾਰੀ ਦੇਣ ਸਪੀਕਰ ਸਾਹਿਬ ਦੀ ਹੈ, ਕਿਉਂਕਿ ਸਾਡੇ ਬੱਚੇ ਇੱਕ ਜਾਂ ਦੋ ਬੱਚੇ ਨੈਸ਼ਨਲ ਵਿੱਚ ਜਾਂਦੇ ਸੀ, ਪਰ ਇਸ ਵਾਰ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚੋਂ 12 ਬੱਚੇ ਮੈਡਲ ਗਏ ਆ ਜੀ। 12 ਦੇ 12 ਵਿੱਚੋਂ 9 ਬੱਚੇ ਜਿਹੜੇ ਗੋਲਡ ਮੈਡਲ ਜਿੱਤ ਕੇ ਲਿਆਏ ਆ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਤੇ ਦੋ ਜੋ ਕਾਂਸੀ ਦੇ ਮੈਡਲ ਜਿੱਤ ਕੇ ਲਿਆਏ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਮਾਪਿਆਂ ਦਾ, ਜਿਨ੍ਹਾਂ ਨੇ ਸਾਡਾ ਹਰ ਵਾਰੀ ਸਾਥ ਦਿੰਦੇ ਨੇ, ਬਹੁਤ ਚੜ੍ਹਦੀ ਕਲਾ ਦੇ ਵਿੱਚ ਸਾਡਾ ਸਵਾਗਤ ਵੀ ਕਰਦੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ।
ਖਾਲਸਾ ਜੀ, ਗੱਲ ਕਰਦੇ ਆ ਵੀ ਜਿਹੜੇ
ਸਾਰੇ ਇਹਦੇ ਵਿੱਚੋਂ ਸਾਡੀਆਂ ਜੀ 6 ਲੜਕੀਆਂ ਨੇ ਜੀ, ਤੇ ਜੋ 6 ਲੜਕੀਆਂ ਅੰਡਰ 17 ਦੀਆਂ, ਦੋ ਅੰਡਰ 14 ਦੀਆਂ, ਇੱਕ ਲੜਕਾ ਵਿੱਚੋਂ ਜੀ, ਬਾਕੀ ਸਾਡੀਆਂ ਸਾਰੀਆਂ ਹੀ ਲੜਕੀਆਂ ਨੇ ਟੋਟਲ।
ਕਿਵੇਂ ਫਖਰ ਮਹਿਸੂਸ ਕਰਦੇ ਜਿਵੇਂ ਲੜਕੀਆਂ ਹਰ ਖੇਤਰ ਦੇ ਵਿੱਚ ਪਹਿਲ ਕਦਮੀ ਕਰਦੀਆਂ ਨੇ ਤੇ ਅੱਜ ਗੱਤਕਾ ਦੀ ਟੀਮ ਵਿੱਚ, ਉਹ ਵੀ ਗੁਰਸਿੱਖੀ ਰੂਪ ਦੇ ਵਿੱਚ ਜਿਹੜੇ ਬੱਚੇ ਇਹ ਸਾਰੇ ਹੀ, ਕਿਵੇਂ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਬੱਚਿਆਂ ਦੇ ਮਾਪਿਓ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਪਾਇਆ ਅਤੇ ਜਦੋਂ ਵੀ ਅਸੀਂ ਬੱਚਿਆਂ ਨੂੰ ਕਿਤੇ ਲੈ ਕੇ ਜਾਣ ਦੀ ਮੰਗ ਕੀਤੀ, ਕਦੇ ਵੀ ਨਾ ਤਾਂ ਸਕੂਲ ਦੇ ਪ੍ਰਿੰਸੀਪਲ ਨੇ, ਨਾ ਕਦੇ ਵੀ ਸਾਨੂੰ ਕਿਸੇ ਨੇ ਨਾਂਹ ਨਹੀਂ ਕੀਤੀ, ਸਗੋਂ ਵੱਧ ਚੜ੍ਹ ਕੇ ਬੱਚਿਆਂ ਦਾ ਸਾਥ ਦਿੱਤਾ। ਅਤੇ ਸਾਡੇ ਬੱਚਿਆਂ ਦਾ ਜੇ ਕਿਤੇ ਮੰਨ ਕੇ ਚੱਲੋ ਬੱਚੇ ਸਾਰੇ ਲੋੜਵੰਦ ਘਰਾਂ ਦੇ ਨੇ, ਜੇ ਇਹਨਾਂ ਦੀ ਕਿਤੇ ਐਂਟਰੀ ਫੀਸ ਦੀ ਲੋੜ ਪੈਂਦੀ ਆ ਤਾਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਪ੍ਰਧਾਨ ਡਾਕਟਰ ਮਨਜੀਤ ਸਿੰਘ ਜੀ ਢਿੱਲੋਂ ਹੋਣਾਂ ਵੱਲੋਂ ਹਰ ਵਾਰ ਬੱਚਿਆਂ ਦਾ ਬਹੁਤ ਚੜ੍ਹਦੀ ਕਲਾ ਦੇ ਵਿੱਚ ਸਹਿਯੋਗ ਦਿੱਤਾ ਜਾਂਦਾ। ਧੰਨਵਾਦ ਕਰਦੇ ਹਾਂ ਸਾਰੇ ਗੁੱਡ ਮਾਰਨਿੰਗ ਕਲੱਬ ਦਾ ਅਤੇ ਇਹਨਾਂ ਦਾ ਸਾਥ ਦਿੱਤਾ। ਅੱਜ ਸਾਡੇ ਬੱਚੇ ਇਸ ਮੁਕਾਮ ਤੇ ਪਹੁੰਚੇ ਨੇ।
ਸੋ ਅਸੀਂ ਹੋਰ
ਨਾਮ ਗੁਰਚਰਨ ਸਿੰਘ ਹੈ। ਮੈਂ ਪੀਐਮ ਸ਼੍ਰੀ ਸ਼ਹੀਦ ਗੁਰਪ੍ਰੀਤ ਸਿੰਘ ਸਰਕਾਰੀ ਹਾਈ ਸਕੂਲ ਢਿਲਵਾਂ ਕਲਾਂ 'ਚ ਪੜ੍ਹਦਾ ਹਾਂ। ਮੈਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਨੈਸ਼ਨਲ ਵਿੱਚੋਂ ਗੋਲਡ ਮੈਡਲ ਜਿੱਤ ਕੇ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਮੇਰਾ ਨਾਮ ਕੋਸ਼ਿਸ਼ ਕੌਰ ਹੈ। ਮੈਂ 11ਵੀਂ ਸਕੂਲ ਦੀ ਵਿਦਿਆਰਥਣ ਹਾਂ, 12ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਉਸਤਾਦ ਜੀ ਦੀ ਪ੍ਰੈਕਟਿਸ ਨਾਲ ਕਰਵਾਉਂਦੇ ਸੀ ਤੇ ਆਰਤੀ ਦੀ ਪ੍ਰੈਕਟਿਸ ਨਾਲ ਮੈਂ ਇੱਥੇ ਤੱਕ ਪਹੁੰਚੀ ਹਾਂ।
ਜ਼ਿਲ੍ਹੇ ਦਾ ਔਰ ਸਾਡੇ ਬੱਚਿਆਂ ਨੇ ਅੱਜ ਬਹੁਤ ਮੱਲਾਂ ਮਾਰੀਆਂ, ਸਾਡੇ ਜ਼ਿਲ੍ਹੇ ਦਾ, ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ।
ਜੀ।
ਸਾਡੇ ਜਿਹੜੇ ਕੋਚ ਹੈ ਗੁਰਪ੍ਰੀਤ ਸਿੰਘ ਜੀ ਔਰ ਸਾਡੀ ਕੋਚ ਬੇਟੀ ਆਰਤੀ ਹੈ, ਜਿਨ੍ਹਾਂ ਨੇ ਬੱਚਿਆਂ ਨੂੰ ਸਿਖਲਾਈ ਦਿੱਤੀ, ਟ੍ਰੇਨਿੰਗ ਦਿੱਤੀ ਔਰ ਉਹਨਾਂ ਨੇ ਸਾਡੇ ਜੋ ਦਿੱਲੀ ਵਿਖੇ ਨੈਸ਼ਨਲ ਗੱਤਕੇ ਦੇ ਮੁਕਾਬਲੇ ਹੋਏ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਪ੍ਰਾਪਤ ਕੀਤੇ ਆ ਸਾਡੇ ਸ਼ਹਿਰ ਦੇ 10 ਬੱਚਿਆਂ ਨੇ ਔਰ ਬਾਕੀ ਬੱਚਿਆਂ ਨੇ ਸਿਲਵਰ ਤੇ ਬ੍ਰੌਂਜ ਕੀਤੇ। ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਗੱਤਕਾ ਐਸੋਸੀਏਸ਼ਨ ਦੀ ਕਿ ਸਾਡੀ ਇਹ ਗੁਰੂਆਂ ਦੀ ਬਖਸ਼ੀ ਹੋਈ ਖੇਡ ਹੈ ਔਰ ਇਹ ਖੇਡ ਨੂੰ ਅਸੀਂ ਜਿੰਨੀ ਪ੍ਰਫੁੱਲਤ ਕਰੀਏ ਉਨੀ ਥੋੜ੍ਹੀ ਹੈ। ਮੈਂ ਸਾਰੇ ਬੱਚਿਆਂ ਨੂੰ, ਬੱਚੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਸਾਡੇ ਕੋਚ ਸਾਹਿਬ ਆ ਜਿਹੜੇ ਜਾਂ ਸਾਡੀ ਬੀਬੀ ਹੈ ਬੇਟੀ।